ਮਾਤਾ ਜੀਤਾ ਜੀ ਨੇ ਆਪਣੀ ਸੱਸ ਨੂੰ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੂੰ ਕੋਲੇ ਬੁਲਾਇਆ। ਕੋਲ ਬੁਲਾ ਕਰਕੇ ਤੇ ਕਹਿਣ ਲੱਗੇ, ਮਾਂ, ਮੈਨੂੰ ਮਹਿਸੂਸ ਹੋ ਰਿਹਾ ਕਿ ਮੇਰਾ ਅੰਤਮ ਸਮਾਂ ਨਜ਼ਦੀਕ ਆ ਗਿਆ। ਕਿਉਂਕਿ ਸਤਿਕਾਰਯੋਗ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਜਿਹਨੇ ਸੰਗ ਮਾਣਿਆ ਹੋਵੇ, ਕੋਈ ਆਮ ਇਸਤਰੀ ਨਹੀਂ। ਜਿਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਿੰਦ ਨੂੰ ਆਪਣੇ ਕੁੱਖ 'ਚ ਸੰਭਾਲਿਆ ਔਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਬਿੰਦੀ ਪੁੱਤਰਾਂ ਨੂੰ ਆਪਣੇ ਕੁੱਖ 'ਚੋਂ ਜਨਮ ਦਿੱਤਾ, ਉਹ ਕੋਈ ਇਸਤਰੀ ਆਮ ਨਹੀਂ ਸੀ ਸੰਸਾਰ ਦੀ। ਉਹ ਮਹਾਨ ਸ਼ਕਤੀ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲੋਂ ਭੇਜੀ ਹੋਈ। ਆਹ ਨਿੱਕਾ ਜਿਹਾ ਫਤਿਹ ਸਿੰਘ ਤੇਰੇ ਸਪੁਰਦ ਕਰਕੇ ਚੱਲੀ। 2 ਸਾਲ ਦਾ ਸੀ ਅਜੇ, 2 ਸਾਲ ਦਾ। ਕਹਿੰਦੇ ਆਪਣੇ ਮਾਤਾ ਜੀ ਦੇ ਪੇਟ ਦੇ ਉੱਤੇ ਲੰਮੇ ਪਏ ਨੇ ਬਾਬਾ ਫਤਿਹ ਸਿੰਘ ਜੀ। ਔਰ ਗੁਰਮੁਖੋ, ਬੜੇ ਪਿਆਰ ਦੇ ਨਾਲ, ਜਿਵੇਂ ਆਮ ਆਪਾਂ ਘਰਾਂ 'ਚ ਵੇਖਦੇ ਆਂ ਬੱਚੇ ਆਪਣੀ ਮਾਂ ਦੇ ਨਾਲ ਲਾਡ ਕਰਦੇ ਨੇ, ਪਿਆਰ ਕਰਦੇ ਨੇ, ਇਵੇਂ ਨਿੱਕੇ ਨਿੱਕੇ ਹੱਥਾਂ ਦੇ ਨਾਲ ਸਤਿਕਾਰਯੋਗ ਮਾਤਾ ਜੀਤਾ ਜੀ ਦੇ ਚਿਹਰੇ ਦੇ ਉੱਤੇ ਪਿਆਰ ਕਰ ਰਹੇ ਨੇ ਬਾਬਾ ਫਤਿਹ ਸਿੰਘ। 2 ਸਾਲ। ਦਾਦੀ ਮਾਂ ਨੂੰ ਕੋਲ ਬਿਠਾ ਕਰਕੇ ਆਪਣੀ ਸੱਸ ਨੂੰ ਮਾਂ ਜੀਤਾ ਨੇ ਇਹ ਗੱਲ ਕਹੀ ਕਿ ਮਾਂ, ਮੈਂ ਸੰਸਾਰ ਤੋਂ ਚੱਲੀ ਆਂ ਤੇ ਆਹ ਬੱਚਾ ਹੈ ਫਤਿਹ ਸਿੰਘ ਤੇ ਜੋਰਾਵਰ ਸਿੰਘ, ਕਿਉਂਕਿ ਅਜੀਤ ਸਿੰਘ ਤੇ ਜੁਝਾਰ ਸਿੰਘ ਵੱਡੇ ਹੋ ਚੁੱਕੇ ਨੇ, ਇਹਨਾਂ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਮੈਂ ਤੇਰੇ ਸਿਰ ਤੇ ਲਾ ਕੇ ਚੱਲੀ। ਆਪਣੀ ਨੂੰਹ ਰਾਣੀ ਦਾ ਹੱਥ ਆਪਣੇ ਹੱਥਾਂ 'ਚ ਲੈ ਕਰਕੇ ਨਾ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੇ ਗੱਲ ਕਹੀ, ਕਹਿਣ ਲੱਗੇ, ਧੀਏ, ਮੈਂ ਕਦੀ ਤੇਰੀ ਘਾਟ ਨਹੀਂ ਪੂਰੀ ਕਰ ਸਕਦੀ, ਪਰ ਜਦੋਂ ਵਿਧਾਤਾ ਨੂੰ ਮਨਜ਼ੂਰ ਹੀ ਇਦਾਂ ਹੈ, ਜਦੋਂ ਨਿਰੰਕਾਰ ਦਾ ਹੁਕਮ ਇਦਾਂ ਦਾ ਹੈ, ਫਿਰ ਇਹ ਤੇਰੀ ਘਾਟ ਤਾਂ ਨਹੀਂ ਪੂਰੀ ਹੋ ਸਕਦੀ, ਪਰ ਮੈਂ ਕੋਸ਼ਿਸ਼ ਕਰਾਂਗੀ, ਕੋਸ਼ਿਸ਼ ਕਰਾਂਗੀ, ਅਰਦਾਸ ਕਰਦੀ ਹਾਂ ਪ੍ਰਮਾਤਮਾ ਦੇ ਅੱਗੇ ਕਿ ਪ੍ਰਮਾਤਮਾ ਮੈਨੂੰ ਬਲ ਦਵੇ, ਜਿਹੜੀਆਂ ਰੀਝਾਂ ਤੂੰ ਵਿੱਚ ਛੱਡ ਕੇ ਚੱਲੀ ਆਂ, ਮੈਂ ਇਹਨਾਂ ਬੱਚਿਆਂ ਦੀਆਂ ਪੂਰੀਆਂ ਕਰਾਂ। ਤੇ 2 ਸਾਲ ਦਾ ਸੀ ਬਾਬਾ ਫਤਿਹ ਸਿੰਘ। ਇਦਾਂ ਦੇ ਬਚਨ ਬਿਲਾਸ ਕਰਦਿਆਂ ਕਰਦਿਆਂ ਮਾਤਾ ਜੀਤਾ ਜੀ ਅਕਾਲ ਚਲਾਣਾ ਕਰ ਗਏ। ਤੇ ਗੁਰਮੁਖੋ, ਬਾਬਾ ਫਤਿਹ ਸਿੰਘ ਜੀ ਉਦਾਂ ਮੈਂ ਬੇਨਤੀ ਕੀਤੀ ਵੀ ਲਾਡ ਕਰ ਰਹੇ ਨੇ, ਪਰ ਹੁਣ ਮਾਤਾ ਜੀ ਅੱਗੋਂ ਜਵਾਬ ਨਹੀਂ ਦੇ ਰਹੇ, ਸਰੀਰ 'ਚ ਹਰਕਤ ਨਹੀਂ, ਕਿਉਂਕਿ ਪ੍ਰਾਣ ਪੰਖੇਰੂ ਹੋ ਚੁੱਕੇ ਨੇ, ਸਰੀਰ ਰਹਿ ਗਿਆ। ਤੇ ਦਾਦੀ ਮਾਂ ਦੇ ਮੂੰਹ ਵੱਲੇ ਵੇਖ ਕਰਕੇ ਇੱਕ ਸਵਾਲੀਆ ਨਜ਼ਰ ਪਾਈ ਵੀ ਮੇਰੀ ਮਾਂ ਹੁਣ ਅੱਗੋਂ ਜਵਾਬ ਨਹੀਂ ਦਿੰਦੀ। ਤੋਤਲੀ ਜਿਹੀ ਜ਼ੁਬਾਨ ਦੇ ਵਿੱਚ ਕਿਹਾ ਕਿ ਦਾਦੀ ਮਾਂ, ਮੇਰੀ ਮਾਂ ਮੇਰੀਆਂ ਗੱਲਾਂ ਦਾ ਜਵਾਬ ਨਹੀਂ ਦਿੰਦੀ। ਤੇ ਇਤਿਹਾਸਕਾਰ ਲਿਖਦਾ ਹੈ ਕਿ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਇਹ ਗੱਲ ਕਹੀ ਕਿ ਪੁੱਤਰ, ਤੇਰੀ ਮਾਂ ਉੱਥੇ ਚਲੀ ਗਈ ਜਿੱਥੇ ਤੇਰੀ ਆਵਾਜ਼ ਨਹੀਂ ਜਾਣੀ, ਜਿੱਥੇ ਤੇਰੀ ਆਵਾਜ਼ ਨਹੀਂ ਜਾਣੀ।
ਬੜਾ ਸੋਹਣਾ ਉਹ ਵਿਦਵਾਨ ਲਿਖਦਾ, ਕਹਿੰਦੇ ਅੱਗੋਂ ਤੋਤਲੀ ਜਿਹੀ ਜ਼ੁਬਾਨ ਦੇ ਵਿੱਚ ਕਿਹਾ, ਫਿਰ ਮੈਂ ਵੀ ਉੱਥੇ ਜਾਣਾ ਹੈ, ਮੈਂ ਵੀ ਉੱਥੇ ਜਾਣਾ ਹੈ। ਕਹਿਣ ਲੱਗੇ, ਚੁੱਕ ਕੇ ਆਪਣੇ ਕਲਾਵੇ 'ਚ ਲੈ ਲਿਆ, ਛਾਤੀ ਦੇ ਨਾਲ ਲਾ ਲਿਆ। ਦਾਦੀ ਨੇ ਪੋਤਰੇ ਨੂੰ ਕਹਿਣ ਲੱਗੀ, ਪੁੱਤਰ, ਆਪਾਂ ਚੱਲਾਂਗੇ, ਮੈਂ ਤੈਨੂੰ ਆਪ ਨਾਲ ਲੈ ਕਰਕੇ ਚੱਲਾਂਗੀ ਜਿੱਥੇ ਤੇਰੀ ਮਾਂ ਗਈ, ਤੇਰੀ ਮਾਂ ਦੇ ਕੋਲ।